ਸ਼ਹਿਬਾਜ਼ ਖ਼ਾਨ ਦੀ ਪੁਸਤਕ ਤਾਬੀਰ ਵਿੱਚੋਂ ਇੱਕ ਰਚਨਾ, ਕੌਣ ਕਹਿੰਦਾ ਹੈ? ਕੌਣ ਕਹਿੰਦਾ ਹੈ ਕਿ ਅਮੀਰ ਹੋਣ ਲਈ ਸੰਗਮਰਮਰ ਦੇ ਮਹਿਲਾਂ ਦੀ ਲੋੜ ਹੈ? ਕੌਣ ਕਹਿੰਦਾ ਹੈ ਕਿ ਅਮੀਰ ਹੋਣ ਲਈ ਸੰਗਮਰਮਰ ਦੇ ਮਹਿਲਾਂ ਦੀ ਲੋੜ ਹੈ? ਮੈਂ ਬਚਪਨ ਵਿੱਚ ਰੇਤ ਦੇ ਮਹਿਲ ਉਸਾਰੇ ਨੇ ਤੇ ਉਹਨਾਂ ਮਹਿਲਾਂ ਦੀ ਬਾਦਸ਼ਾਹਤ ਮਾਣੀ ਹੈ। ਮੈਂ ਬਚਪਨ ਵਿੱਚ ਰੇਤ ਦੇ ਮਹਿਲ ਉਸਾਰੇ ਨੇ ਤੇ ਉਹਨਾਂ ਮਹਿਲਾਂ ਦੀ ਬਾਦਸ਼ਾਹਤ ਮਾਣੀ ਹੈ। ਕੌਣ ਕਹਿੰਦਾ ਹੈ ਕਿ ਖੁਸ਼ੀਆਂ ਖਰੀਦਣ ਲਈ ਢੇਰ ਦੌਲਤ ਦੀ ਲੋੜ ਹੈ? ਕੌਣ ਕਹਿੰਦਾ ਹੈ ਕਿ ਖੁਸ਼ੀਆਂ ਖਰੀਦਣ ਲਈ ਢੇਰ ਦੌਲਤ ਦੀ ਲੋੜ ਹੈ? ਮੈਂ ਕੁਝ ਰੁਪਈਆਂ ਵਿੱਚ ਪੂਰਾ ਮੇਲਾ ਖਰੀਦ ਕੇ ਘਰ ਪਰਤਿਆ ਹਾਂ। ਮੈਂ ਕੁਝ ਰੁਪਇਆਂ ਵਿੱਚ ਪੂਰਾ ਮੇਲਾ ਖਰੀਦ ਕੇ ਘਰ ਪਰਤਿਆ ਹਾਂ। ਕੌਣ ਕਹਿੰਦਾ ਹੈ ਕਿ ਠਾਠ ਬਾਠ ਸਿਰਫ ਮਹਿੰਗੇ ਕੱਪੜਿਆਂ ਨਾਲ ਹੁੰਦੇ? ਮੈਂ ਵੱਡੇ ਭਰਾ ਦੇ ਵਰਤੇ ਕੱਪੜਿਆਂ ਨਾਲ ਵੀ ਨਵਾਬੀ ਟੌਰ ਦਾ ਅਹਿਸਾਸ ਕੀਤਾ ਹੈ। ਮੈਂ ਵੱਡੇ ਭਰਾ ਦੇ ਵਰਤੇ ਕੱਪੜਿਆਂ ਨਾਲ ਵੀ ਨਵਾਬੀ ਟੌਰ ਦਾ ਅਹਿਸਾਸ ਕੀਤਾ ਹੈ। ਕੌਣ ਕਹਿੰਦਾ ਹੈ ਕਿ ਕੀਮਤੀ ਗੱਡੀਆਂ ਨਾਲ ਹੀ ਸਫ਼ਰ ਤੈਅ ਹੁੰਦੇ ਨੇ? ਕੌਣ ਕਹਿੰਦਾ ਹੈ ਕਿ ਕੀਮਤੀ ਗੱਡੀਆਂ ਨਾਲ ਹੀ ਸਫ਼ਰ ਤੈਅ ਹੁੰਦੇ ਨੇ? ਮੈਂ ਸਾਈਕਲ ਕੈਂਚੀ ਚਲਾ ਕੇ ਵੀ ਮੰਜ਼ਿਲਾਂ ਨੂੰ ਹਾਸਲ ਕੀਤਾ ਹੈ। ਮੈਂ ਸਾਈਕਲ ਕੈਂਚੀ ਚਲਾ ਕੇ ਵੀ ਮੰਜ਼ਿਲਾਂ ਨੂੰ ਹਾਸਲ ਕੀਤਾ ਹੈ। ਕੌਣ ਕਹਿੰਦਾ ਹੈ ਕਿ ਵੰਨ ਸੁਵੰਨੇ ਖਾਣੇ ਹੀ ਰੱਜੇ ਪੁੱਜੇ ਹੋਣ ਦੀ ਨਿਸ਼ਾਨੀ ਹੁੰਦੇ ਨੇ? ਕੌਣ ਕਹਿੰਦਾ ਹੈ ਕਿ ਵੰਨ ਸੁਵੰਨੇ ਖਾਣੇ ਹੀ ਰੱਜੇ ਪੁੱਜੇ ਹੋਣ ਦੀ ਨਿਸ਼ਾਨੀ ਹੁੰਦੇ ਨੇ? ਮੈਂ ਆਟੇ ਦੀ ਚਿੜੀ ਨਾਲ ਵੀ ਆਪਣਾ ਪੇਟ ਭਰਿਆ ਹੈ। ਕੌਣ ਆਖਦਾ ਹੈ ਚੰਨ ਉੱਤੇ ਜਾਣਾ ਬੜਾ ਔਖਾ ਹੈ? ਕੌਣ ਆਖਦਾ ਹੈ ਚੰਨ ਉੱਤੇ ਜਾਣਾ ਬੜਾ ਔਖਾ ਹੈ? ਬੀਬੀਆਂ ਦੀਆਂ ਬਾਤਾਂ ਅਕਸਰ ਹੀ ਮੈਨੂੰ ਪਰੀਆਂ ਦੇ ਦੇਸ ਲੈ ਜਾਂਦੀਆਂ, ਚੰਨ ਦੀ ਸੈਰ ਕਰਵਾ ਦਿੰਦੀਆਂ ਸਨ। ਬੀਬੀਆਂ ਦੀਆਂ ਬਾਤਾਂ ਅਕਸਰ ਹੀ ਮੈਨੂੰ ਪਰੀਆਂ ਦੇ ਦੇਸ ਲੈ ਜਾਂਦੀਆਂ, ਚੰਨ ਦੀ ਸੈਰ ਕਰਵਾ ਦਿੰਦੀਆਂ ਸਨ। ਕੌਣ ਆਖਦਾ ਹੈ, ਕੌਣ ਕਹਿੰਦਾ ਹੈ, ਇਹ ਕਿਸ ਦੀ ਅਫਵਾਹ ਹੈ? ਕੌਣ ਆਖਦਾ ਹੈ, ਕੌਣ ਕਹਿੰਦਾ ਹੈ, ਇਹ ਕਿਸ ਦੀ ਅਫਵਾਹ ਹੈ ਕਿ ਅਸੀਂ ਸਭ ਨੇ ਅਮੀਰੀ ਨਹੀਂ ਦੇਖੀ? ਬਚਪਨ ਦਾ ਉਹ ਦੌਰ, ਉਮਰ ਦਾ ਉਹ ਟੁਕੜਾ, ਜ਼ਿੰਦਗੀ ਦਾ ਉਹ ਹਿੱਸਾ ਅਮੀਰੀ ਦੀ ਨਿਸ਼ਾਨੀ ਸੀ?
ਕੌਣ ਆਖਦਾ ਹੈ, ਕੌਣ ਕਹਿੰਦਾ ਹੈ, ਇਹ ਕਿਸ ਦੀ ਅਫਵਾਹ ਹੈ ਕਿ ਅਸੀਂ ਸਭ ਨੇ ਅਮੀਰੀ ਨਹੀਂ ਦੇਖੀ? ਬਚਪਨ ਦਾ ਉਹ ਦੌਰ, ਉਮਰ ਦਾ ਉਹ ਟੁਕੜਾ, ਜ਼ਿੰਦਗੀ ਦਾ ਉਹ ਹਿੱਸਾ ਅਮੀਰੀ ਦੀ ਨਿਸ਼ਾਨੀ ਸੀ। ਦੌਲਤ ਨਾ ਹੁੰਦਿਆਂ ਮੈਂ ਅਮੀਰ ਸੀ, ਦੌਲਤ ਨਾ ਹੁੰਦਿਆਂ ਮੈਂ ਅਮੀਰ ਸੀ, ਦੌਲਤ ਹੁੰਦਿਆਂ ਵੀ ਮੈਂ ਗਰੀਬ ਹਾਂ, ਦੌਲਤ ਹੁੰਦਿਆਂ ਵੀ ਮੈਂ ਗਰੀਬ ਹਾਂ।